ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਤੀ ਰੁਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਰਾਤੀ ਰੁਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀ ਜੁਗਤ ਕੇ ਰੰਗ। ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ। ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਨ ਪੰਚ ਪਰਵਾਣ। ਨਦਰੀ ਕਰਮ ਪਵੈ ਨੀਸਾਣ। ਕੱਚ ਪਕਾਈ ਉਥੈ ਪਾਏ। ਨਾਨਕ ਗਿਆ ਜਾਪੈ ਜਾਏ। ਕੱਚ ਪਕਾਈ ਉਥੈ ਪਾਏ। ਨਾਨਕ ਗਿਆ ਜਾਪੈ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਦੀਨ ਦੁਨੀਆ ਦੇ ਮਾਲਕ, ਸ਼ਬਦਾ ਅਵਤਾਰ, ਦੋ ਜਹਾਨ ਦੇ ਵਾਲੀ, ਗਿਆਨ ਦੇ ਮੁਜੱਸਮੇ, ਸਰਵਰ ਏ ਕਾਇਨਾਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸੱਚੇ ਪਾਤਸ਼ਾਹ ਜੀ, ਸਤਿਗੁਰਾਂ ਜੀ ਦੀ ਅਪਾਰ ਰਹਿਮਤ ਦਾ ਸਦਕਾ, ਸਤਿਗੁਰਾਂ ਜੀ ਦੀ ਮੁਬਾਰਕ ਗੁਰਬਾਣੀ ਦੀ ਜੋ ਲੜੀਵਾਰ ਵਿਚਾਰ ਚੱਲ ਰਹੀ ਹੈ, ਤਿੰਨਾਂ ਵਿਚਾਰਾਂ ਦੇ ਅਧੀਨ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਜਪੁਜੀ ਸਾਹਿਬ ਜੀ ਦੀਆਂ 33 ਪੌੜੀਆਂ ਤੱਕ ਵਿਚਾਰ ਦੀ ਸਾਂਝ ਪਾਈ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਖਾਰਬਿੰਦ ਦੇ ਵਿੱਚੋਂ ਜੋ 34 ਨੰਬਰ ਪੌੜੀ ਉਚਾਰਨ ਹੋਈ ਹੈ, ਤਿਸ ਬਾਣੀ ਦਾ ਆਪਾਂ ਪਾਠ ਸਰਵਣ ਕੀਤਾ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 7 ਦੇ ਉੱਪਰ ਅੰਕਿਤ ਹੈ। ਸੋ ਆਓ ਮਨ ਚਿੱਤ ਬਿਰਤੀਆਂ ਇਕਾਗਰ ਕਰੀਏ, ਪਾਵਨ ਪਵਿੱਤਰ ਗੁਰਬਾਣੀ ਨੂੰ ਆਪਾਂ ਵਿਚਾਰਨ ਦਾ ਯਤਨ ਕਰੀਏ ਜੀ। ਜਿੰਨੇ ਵੀ ਗੁਰੂ ਸਵਾਰੇ ਆਪ ਜੀ ਸਰਵਣ ਕਰ ਰਹੇ ਹੋ, ਮਿਲ ਕੇ ਹਾਜ਼ਰੀ ਲਗਵਾਈਏ, ਰਸਨਾ ਨੂੰ ਪਵਿੱਤਰ ਕਰੀਏ ਜੀ। ਉਚਾਰਨ ਕਰੀਏ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਤੀ ਰੁਤੀ ਥਿਤੀ ਵਾਰ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਚਨਾ ਹੈ, ਜੋ ਪਰਮਾਤਮਾ ਨੇ ਕਹਿੰਦੇ ਉਹਨਾਂ ਰਾਤਾਂ ਬਣਾਈਆਂ, ਰੁੱਤੀ ਭਾਵ ਕਿ ਰੁੱਤਾਂ ਨੂੰ ਬਣਾਉਣਾ ਕੀਤਾ, ਮੌਸਮ ਆਦਿਕ, ਥਿੱਤੀ ਥਿੱਤਾਂ ਤਰੀਕਾਂ ਬਣਾਈਆਂ, ਵਾਰ ਹਫ਼ਤੇ ਦੇ ਦਿਨ ਉਸ ਮਾਲਕ ਨੇ ਬਣਾਏ ਹਨ। ਪਵਨ ਪਾਣੀ ਅਗਨੀ ਪਾਤਾਲ। ਫਿਰ ਪਾਤਸ਼ਾਹ ਜੀ ਕਹਿੰਦੇ ਹਨ ਕਿ ਵਾਹਿਗੁਰੂ ਜੀ ਨੇ ਪੌਣ ਭਾਵ ਕਿ ਹਵਾ, ਸਭ ਪ੍ਰਕਾਰ ਦੀ ਹਵਾ, ਪਾਣੀ, ਪਾਤਾਲ ਆਦਿਕ ਸਭ ਕੁਝ ਇਹ ਪੈਦਾ ਕੀਤਾ ਹੋਇਆ ਹੈ। ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਹੁਣ ਇੰਨਾ ਕੁਝ ਬਣਾਇਆ, ਇਹਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਅਕਾਲ ਪੁਰਖ ਨੇ ਧਰਤੀ ਨੂੰ ਥਾਪ ਕਰਕੇ ਧਰਮ ਕਮਾਉਣ ਦੇ ਵਾਸਤੇ ਧਰਤੀ ਦੀ ਸਥਾਪਨਾ ਉਸ ਨਿਰੰਕਾਰ ਪਰਮੇਸ਼ਰ ਨੇ ਕੀਤੀ ਹੈ।
ਧਰਤੀ ਤੇ ਧਰਮ ਕਿਵੇਂ ਕਮਾਇਆ ਜਾਂਦਾ ਹੈ? ਧਰਮ ਕੋਈ ਇਹ ਨਹੀਂ ਕਿ ਜਿਵੇਂ ਮੰਨ ਲਈਏ ਆਪਾਂ ਧਰਮਾਂ ਦੇ ਨਾਮ ਗਿਣਦੇ ਹਾਂ, ਹਿੰਦੂ ਧਰਮ ਹੋ ਗਿਆ, ਇਸਲਾਮ ਧਰਮ, ਸਿੱਖ ਧਰਮ। ਸਤਿਗੁਰੂ ਜੀ ਨੇ ਇਹਨਾਂ ਧਰਮਾਂ ਦਾ ਉਵੇਂ ਜ਼ਿਕਰ ਨਹੀਂ ਕੀਤਾ, ਕਿਉਂਕਿ ਨਿਰੰਕਾਰ ਵਾਹਿਗੁਰੂ ਮਾਲਕ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਕੇਵਲ ਇੱਕੋ ਧਰਮ ਹੈ, ਉਹ ਹੈ ਮਾਨਵਤਾ ਦਾ ਧਰਮ, ਮਨੁੱਖਤਾ ਦਾ ਧਰਮ। ਤੇ ਇਹ ਬਾਕੀ ਜਿੰਨੇ ਵੀ ਹਨ, ਇਹ ਪੰਥ ਨੇ, ਮਾਰਗ ਹਨ, ਰਸਤੇ ਨੇ, ਜਿਹੜੇ ਵੱਖ-ਵੱਖ ਧਰਮਾਂ ਦੇ ਰਹਿਬਰਾਂ ਨੇ, ਪੈਰੋਕਾਰਾਂ ਨੇ ਬਣਾਏ ਕਿ ਉਸ ਪਰਮਾਤਮਾ ਦੇ ਨਾਲ, ਵਾਹਿਗੁਰੂ ਜੀ ਦੇ ਨਾਲ ਸਾਂਝ ਬਣ ਆਵੇ। ਸਭ ਤੋਂ ਪਹਿਲਾਂ ਆਪਾਂ ਜੋ ਪਹਿਲੀ ਪੰਕਤੀ ਉਚਾਰਨ ਕੀਤੀ ਹੈ ਕਿ ਰਾਤੀ ਰੁਤੀ ਥਿਤੀ ਵਾਰ। ਇੱਕ ਮਨੁੱਖ ਦੇ ਮਨ ਦੇ ਅੰਦਰ ਇਹ ਖਿਆਲ ਬੜੇ ਜਨਮ ਲੈਂਦੇ ਹਨ। ਇਨਸਾਨ ਜੰਤਰੀਆਂ ਨੂੰ ਵਾਚਦਾ, ਅਨੇਕਾਂ ਤਰ੍ਹਾਂ ਦੇ ਖਿਆਲ ਇਹਦੇ ਮਨ ਵਿੱਚ ਆਉਂਦੇ ਹਨ ਕਿ ਦਿਨ ਕਿਹੜਾ ਚੰਗਾ ਹੋਵੇਗਾ। ਸਤਿਗੁਰੂ ਜੀ ਨੇ ਆਰੰਭਤਾ ਦੇ ਵਿੱਚ ਗੱਲ ਹੀ ਇਹ ਕੀਤੀ ਹੈ ਕਿ ਰਾਤੀ ਰੁਤੀ ਥਿਤੀ ਵਾਰ। ਹੁਣ ਮਨੁੱਖ ਦੇ ਮਨ ਅੰਦਰ ਇਹ ਖਿਆਲ ਆਵੇ ਕਿ ਦਿਨ ਕਿਹੜਾ ਚੰਗਾ ਹੈ, ਦਿਨ ਕਿਹੜਾ ਮਾੜਾ ਹੈ, ਇਹਨਾਂ ਗੱਲਾਂ ਨੂੰ ਲੈ ਕੇ ਇਨਸਾਨ ਸੋਚਦਾ ਬੜਾ ਹੈ। ਸੋਚਦਾ ਮਨੁੱਖ ਬਹੁਤ ਜ਼ਿਆਦਾ ਹੈ। ਇਹਨੂੰ ਤਰ੍ਹਾਂ ਤਰ੍ਹਾਂ ਦੇ ਜੋਤਸ਼ੀਆਂ ਨੇ, ਪਾਂਧਿਆਂ ਨੇ ਵਹਿਮਾਂ ਦੇ ਵਿੱਚ, ਭਰਮਾਂ ਦੇ ਵਿੱਚ ਪਾ ਕੇ ਰੱਖਿਆ ਹੋਇਆ ਕਿ ਭਾਈ ਆਹ ਦਿਨ ਚੰਗਾ ਹੈ, ਆਹ ਵਾਰ ਚੰਗਾ ਹੈ, ਆਹ ਥਿਤ ਚੰਗੀ, ਆਹ ਰੁੱਤ ਚੰਗੀ ਹੈ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਕੀ ਕਹਿੰਦੀ ਹੈ? ਗੁਰੂ ਸਾਹਿਬ ਜੀ ਸਭ ਤੋਂ ਪਹਿਲਾਂ ਮਨੁੱਖ ਦੇ ਮਨ ਦੇ ਵਿੱਚੋਂ ਵਹਿਮ, ਭਰਮ, ਪਖੰਡ ਆਦਿਕ ਦੂਰ ਕਰਦੇ ਹਨ। ਹੁਣ ਧਰਤੀ ਥਾਪ ਰਖੀ ਧਰਮਸਾਲ, ਧਰਤੀ ਉੱਪਰ ਮਨੁੱਖ ਨੇ ਰਹਿੰਦਿਆਂ ਹੋਇਆਂ ਧਰਮ ਦੀ ਕਮਾਈ ਕਰਨੀ ਹੈ।
ਧਰਮ ਦੀ ਕਮਾਈ ਕਿਸ ਪ੍ਰਕਾਰ ਦੇ ਨਾਲ ਕਰਨੀ ਹੈ। ਪਾਤਸ਼ਾਹ ਜੀ ਅੰਮ੍ਰਿਤ ਬਾਣੀ ਦੇ ਵਿੱਚ ਸੋਝੀ ਦਿੰਦੇ ਹਨ ਕਿ ਹੇ ਮਨੁੱਖ, ਪਰਮਾਤਮਾ ਨੇ ਰਾਤਾਂ ਬਣਾਈਆਂ, ਦਿਨ ਬਣਾਏ, ਰੁੱਤਾਂ ਪਰਮੇਸ਼ਰ ਨੇ ਬਣਾਈਆਂ, ਥਿੱਤਾਂ ਵਾਰ ਆਦਿਕ ਬਣਾਏ। ਕਹਿੰਦੇ ਪਤਾ ਤੇਰੇ ਵਾਸਤੇ ਦਿਨ ਕਿਹੜਾ ਸੋਹਣਾ ਹੁੰਦਾ ਹੈ, ਕਿਹੜਾ ਦਿਨ ਤੇਰੇ ਵਾਸਤੇ ਸਫਲਾ ਬਣ ਜਾਂਦਾ ਹੈ? ਜਿਹੜੇ ਦਿਨ ਤੂੰ ਨਿਰੰਕਾਰ ਵਾਹਿਗੁਰੂ ਮਾਲਕ ਪਰਮੇਸ਼ਰ ਤੇਰੇ ਹਿਰਦੇ ਦੇ ਵਿੱਚ ਆ ਜਾਂਦਾ ਹੈ, ਤੈਨੂੰ ਚੇਤੇ ਆਵੇ, ਤੈਨੂੰ ਰੱਬ ਚੇਤੇ ਆਵੇ, ਪਰਮਾਤਮਾ ਦਾ ਨਾਮ ਚੇਤੇ ਆ ਜਾਵੇ, ਕਹਿੰਦੇ ਫਿਰ ਉਹ ਤੇਰੇ ਵਾਸਤੇ ਦਿਨ ਵੀ ਸੁਹਾਵਣਾ ਬਣ ਜਾਂਦਾ ਹੈ, ਉਹ ਤੇਰੇ ਵਾਸਤੇ ਤਰੀਕ ਵੀ ਸੁਹਾਵਣੀ ਬਣ ਜਾਂਦੀ ਹੈ। ਸੋ ਇਸ ਪ੍ਰਕਾਰ ਦੇ ਨਾਲ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਧਰਤੀ ਪ੍ਰਮਾਤਮਾ ਨੇ ਧਰਮ ਕਮਾਉਣ ਦਾ ਜਿਹੜਾ ਅਸਥਾਨ ਉਹ ਟਿਕਾ ਕੇ ਰੱਖਿਆ ਹੋਇਆ ਹੈ ਕਿ ਧਰਤੀ ਦੇ ਉੱਪਰ ਮਨੁੱਖ ਨੇ ਰਹਿੰਦਿਆਂ ਹੋਇਆਂ ਇਨਸਾਨੀਅਤ ਦੇ ਧਰਮ ਦੀ ਪਾਲਣਾ ਕਰਨੀ ਹੈ। ਮਨੁੱਖ ਧਰਤੀ ਤੇ ਰਹਿੰਦਾ ਹੋਇਆ ਆਪਣਾ ਮਾਨਵਤਾ ਦਾ ਧਰਮ ਭੁਲਾ ਕੇ ਬੈਠਾ ਹੋਇਆ ਹੈ, ਆਪਣੇ ਫਰਜ਼ ਭੁਲਾ ਕੇ ਬੈਠਾ ਹੋਇਆ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਇੱਕ ਗੱਲ ਦੀ ਗਵਾਹੀ ਭਰਦੀ ਹੈ ਕਿ ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਕਿ ਮਨੁੱਖ ਦੇ ਮਨ ਹਿਰਦੇ ਦੇ ਵਿੱਚੋਂ ਜਿਹੜੀ ਮਨੁੱਖਾਂ ਵਾਲੀ ਬਿਰਤੀ ਹੈ, ਇਨਸਾਨਾਂ ਵਾਲਾ ਸੁਭਾਅ ਇਨਸਾਨ ਨੇ ਤਿਆਗ ਦਿੱਤਾ ਹੈ। ਤਰ੍ਹਾਂ ਤਰ੍ਹਾਂ ਦੇ ਅਪਰਾਧ ਕਰਦਾ ਹੈ, ਗੁਨਾਹ ਕਰਦਾ ਹੈ, ਕੋਈ ਹੱਦ ਨਹੀਂ। ਪਾਤਸ਼ਾਹ ਜੀ ਕਹਿੰਦੇ ਇਨਸਾਨ ਅਨੇਕਾਂ ਤਰ੍ਹਾਂ ਦੀਆਂ ਬੁਰਾਈਆਂ ਕਰਦਾ ਹੈ, ਅਨੇਕਾਂ ਤਰ੍ਹਾਂ ਦੇ ਕੁਕਰਮ ਕਰਦਾ, ਇਹ ਆਪਣੇ ਮਨੁੱਖਾ ਜ਼ਿੰਦਗੀ ਦੇ ਫਰਜ਼ਾਂ ਨੂੰ ਭੁਲਾ ਕੇ ਬੈਠਾ ਹੋਇਆ ਹੈ। ਕਹਿੰਦੇ ਪ੍ਰਮਾਤਮਾ ਨੇ ਧਰਤੀ ਥਾਪੀ ਸੀ ਕਿ ਹੇ ਇਨਸਾਨ, ਧਰਤੀ ਤੇ ਰਹਿੰਦਾ ਹੋਇਆ ਤੂੰ ਆਪਣਾ ਜਿਹੜਾ ਜੀਵਨ ਜਿਉਂ, ਆਪ ਵੀ ਜ਼ਿੰਦਗੀ ਜਿਉਂ ਤੇ ਪ੍ਰਮਾਤਮਾ ਦੀ ਕੁਦਰਤ ਦੀ ਕਾਇਨਾਤ ਦੀ ਸੰਭਾਲ ਕਰ, ਆਪਣੇ ਫਰਜ਼ਾਂ ਨੂੰ ਸਮਝ, ਚੰਗਾ ਨੇਕ ਇਨਸਾਨ ਬਣ ਕੇ ਜੀਵਨ ਜਿਉਂ। ਇਹ ਧਰਤੀ ਤੈਨੂੰ ਧਰਮ ਕਮਾਉਣ ਦੇ ਵਾਸਤੇ ਬਖਸ਼ੀ ਹੈ।
ਧਰਮ ਦੀ ਕਮਾਈ ਇਨਸਾਨ ਨੇ ਇਸੇ ਪ੍ਰਕਾਰ ਦੇ ਨਾਲ ਕਰਨੀ ਕਿ ਆਪਣੀ ਸੱਚੀ ਸੁੱਚੀ ਕਿਰਤ ਕਰੇ, ਕਿਸੇ ਨੂੰ ਬੁਰਾ ਨਹੀਂ ਕਹਿਣਾ, ਸਭ ਦਾ ਭਲਾ ਸੋਚਣਾ। ਜਿਵੇਂ ਅਰਦਾਸ ਬੇਨਤੀ ਆਪਾਂ ਸਤਿਗੁਰੂ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਕਰਦੇ ਹਾਂ ਨਾ, ਤੇ ਇਹ ਸ਼ਬਦ ਆਪਾਂ ਪੜ੍ਹਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ। ਸੋ ਗੁਰੂ ਸਾਹਿਬ ਜੀ ਕਹਿੰਦੇ ਮਨੁੱਖ ਸਰਬੱਤ ਦਾ ਭਲਾ ਮੰਗਿਆ ਕਰ, ਕਿਸੇ ਦਾ ਬੁਰਾ ਨਹੀਂ ਕਰਨਾ, ਹਮੇਸ਼ਾ ਲੁਕਾਈ ਦਾ ਭਲਾ ਲੋਚਣਾ ਤੇ ਮਾੜੇ ਕਰਮਾਂ ਤੋਂ ਗੁਰੇਜ਼ ਕਰਨਾ, ਗੁਨਾਹਾਂ ਦੇ ਜੀਵਨ ਤੋਂ, ਨਸ਼ੇ ਆਦਿਕਾਂ ਤੋਂ ਤੂੰ ਤੌਬਾ ਕਰਨਾ ਹੈ। ਸੋ ਇਸ ਪ੍ਰਕਾਰ ਦੇ ਨਾਲ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੀ ਧਰਤੀ ਤੈਨੂੰ ਧਰਮ ਕਮਾਉਣ ਦੇ ਵਾਸਤੇ ਇਹ ਇਨਸਾਨ ਪਰਮੇਸ਼ਰ ਨੇ ਬਖਸ਼ੀ ਹੈ, ਧਰਤੀ ਤੇ ਤੈਨੂੰ ਇਸ ਤਰ੍ਹਾਂ ਦੇ ਨਾਲ ਭੇਜਣਾ ਕੀਤਾ ਹੈ। ਤਿਸ ਵਿੱਚ ਜੀ ਜੁਗਤ ਕੇ ਰੰਗ। ਫਿਰ ਕਹਿੰਦੇ ਹਨ ਕਿ ਉਹ ਪਰਮਾਤਮਾ ਨੇ ਇਹਦੇ ਵਿੱਚ ਕਈ ਤਰ੍ਹਾਂ ਦੇ ਜੀਵ ਪੈਦਾ ਕੀਤੇ ਹਨ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਅਨੇਕਾਂ ਰੰਗਾਂ ਭਾਂਤਾਂ ਦੇ ਕਰਕੇ ਉਹ ਪਰਿਪੂਰਨ ਪਰਮਾਤਮਾ ਨੇ ਇਹਦੇ ਵਿੱਚ ਜੀਵ ਪੈਦਾ ਕੀਤੇ ਹਨ, ਇਨਸਾਨ ਪੈਦਾ ਕੀਤੇ, ਪਸ਼ੂ ਪੰਛੀ ਆਦਿਕ ਜਿੰਨੇ ਵੀ ਜੀਵ ਧਰਤੀ 'ਤੇ ਰਹਿਣਾ ਕਰਦੇ ਨੇ ਸਾਰੇ ਉਸ ਮਾਲਕ ਨੇ ਪੈਦਾ ਕੀਤੇ ਹੋਏ ਹਨ। ਤਿਨ ਕੇ ਨਾਮ ਅਨੇਕ ਅਨੰਤ, ਫਿਰ ਕਹਿੰਦੇ ਉਹਨਾਂ ਦੇ ਅਨੇਕਾਂ ਨਾਮ ਨੇ, ਅਣਗਿਣਤ ਹੀ ਉਹਨਾਂ ਜੀਵਾਂ ਦੇ ਨਾਮ ਜਿੰਨੇ ਜੀਵ ਪੈਦਾ ਕੀਤੇ। ਪਸ਼ੂ ਆਪਣੀ ਜ਼ਿੰਦਗੀ ਜਿਉਂਦੇ ਹਨ, ਪੰਛੀ ਆਪਣੀ ਜ਼ਿੰਦਗੀ ਜਿਉਂਦੇ, ਪੇੜ ਪੌਦੇ ਉਹਨਾਂ ਦਾ ਆਪਣਾ ਜੀਵਨ। ਤੇ ਹੇ ਇਨਸਾਨ, ਤੈਨੂੰ ਪਰਮਾਤਮਾ ਨੇ ਬੰਦਾ ਬਣਾਇਆ, ਮਨੁੱਖ ਬਣਾਇਆ, ਤੂੰ ਆਪਣਾ ਜੀਵਨ ਜਿਉ ਜਿੱਦਾਂ ਦੀ ਜ਼ਿੰਦਗੀ ਤੈਨੂੰ ਸਤਿਗੁਰੂ ਜੀ ਜਿਉਣ ਦੇ ਵਾਸਤੇ ਕਹਿੰਦੇ ਹਨ। ਤਿਨ ਕੇ ਨਾਮ ਅਨੇਕ ਅਨੰਤ, ਕਹਿੰਦੇ ਅਨੇਕਾਂ ਨਾਮ ਹਨ ਜੀਵਾਂ ਦੇ, ਅਣਗਿਣਤ ਹੀ ਉਹਨਾਂ ਦੇ ਨਾਮ ਨੇ। ਕਰਮੀ ਕਰਮੀ ਹੋਏ ਵਿਚਾਰ। ਹੁਣ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੇਕਰ ਇਨਸਾਨ ਇਹ ਗੱਲ ਭੁੱਲ ਜਾਂਦਾ ਹੈ, ਆਪਣੇ ਮਨੁੱਖਾ ਜੀਵਨ ਦੇ ਫਰਜ਼ਾਂ ਨੂੰ ਵਿਸਾਰ ਦਿੰਦਾ ਹੈ ਕਿ ਜੋ ਕੁਝ ਪਰਮਾਤਮਾ ਨੇ ਮੈਨੂੰ ਸੰਸਾਰ 'ਤੇ ਕਰਮ ਕਰਨ ਵਾਸਤੇ ਭੇਜਿਆ ਸੀ, ਉਹ ਆਪਣੇ ਫਰਜ਼ਾਂ ਨੂੰ ਭੁੱਲ ਜਾਂਦਾ ਹੈ। ਤਾਂ ਗੁਰੂ ਸਾਹਿਬ ਜੀ ਕਹਿੰਦੇ ਫਿਰ ਇਹ ਵੀ ਗੱਲ ਯਾਦ ਰੱਖੀਂ, ਕਿਉਂਕਿ ਮਨੁੱਖ ਦੇ ਮਨ ਦੇ ਅੰਦਰ ਇਹ ਖਿਆਲ ਹੁੰਦੇ ਨੇ ਨਾ ਕਿ ਮਾਨਸ ਦੇਹੀ ਮਿਲੀ ਹੈ, ਮਨੁੱਖਾ ਜਨਮ ਮਿਲਿਆ ਹੈ, ਜ਼ਿੰਦਗੀ ਮਾਣ ਲਈਏ, ਖਾ ਪੀ ਲਈਏ, ਹੰਢਾ ਲਈਏ, ਤੇ ਫੇਰ ਕਿਹੜਾ ਇਹ ਜੀਵਨ ਮਿਲਣਾ ਹੈ। ਇਨਸਾਨ ਇਸ ਪ੍ਰਕਾਰ ਦੇ ਨਾਲ ਸੋਚਦਾ ਹੈ, ਮਨ ਆਈਆਂ ਕਰਦਾ, ਤਰ੍ਹਾਂ ਤਰ੍ਹਾਂ ਦੇ ਗੁਨਾਹ ਕਮਾਉਂਦਾ, ਬੁਰਿਆਈਆਂ ਆਪਦੀ ਜ਼ਿੰਦਗੀ ਦੇ ਵਿੱਚ ਖੱਟਦਾ। ਤੇ ਹਜ਼ੂਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਇਹ ਵੀ ਗੱਲ ਯਾਦ ਰੱਖੀਂ, ਕਰਮੀ ਕਰਮੀ ਹੋਏ ਵਿਚਾਰ, ਕਿ ਜਿੱਦਾਂ ਦਾ ਇਨਸਾਨ ਕਰਮ ਕਰ ਰਿਹਾ ਨਾ, ਉਹਦੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਦਰ ਦੇ ਉੱਪਰ ਫਿਰ ਉਹ ਨਿਬੇੜਾ ਹੁੰਦਾ, ਵਿਚਾਰ ਹੁੰਦੀ ਹੈ ਕਿ ਇਸ ਜੀਵ ਨੇ ਕਿਹੜੇ ਕਰਮ ਕੀਤੇ, ਕਿੱਦਾਂ ਦੇ ਕਰਮ ਕਮਾ ਕੇ ਆਇਆ ਹੋਇਆ ਹੈ। ਸਤਿਗੁਰੂ ਜੀ ਤਾਂ ਹੀ ਅੰਮ੍ਰਿਤ ਬਾਣੀ ਦੇ ਵਿੱਚ ਸਮਝਾਉਂਦੇ ਹਨ ਕਿ ਇਹ ਮਨੁੱਖ, ਪਰਮਾਤਮਾ ਨੇ ਤੈਨੂੰ ਬੰਦਾ ਬਣਾਇਆ ਤੇ ਬੰਦਿਆਂ ਵਰਗਾ ਜੀਵਨ ਜਿਉਂ ਕੇ ਜਾ। ਸੱਚਾ ਆਪ ਸੱਚਾ ਦਰਬਾਰ। ਸੰਸਾਰ ਦੀਆਂ ਅਦਾਲਤਾਂ ਦੇ ਵਿੱਚ ਤਾਂ ਮਨੁੱਖ ਆਪਣੀ ਰਾਜਨੀਤਿਕ ਪਾਵਰ ਕਰਕੇ, ਪੈਸੇ ਦੀ ਪਾਵਰ ਕਰਕੇ ਅਦਾਲਤਾਂ ਨੂੰ ਵੀ ਖਰੀਦ ਲੈਂਦਾ ਤੇ ਜੱਜ ਵਕੀਲ ਖਰੀਦੇ ਜਾ ਸਕਦੇ ਹਨ, ਖਰੀਦੇ ਜਾਂਦੇ ਵੀ ਨੇ। ਦੇਖੋ ਗੁਰਮੁਖੋ, ਸੰਸਾਰ ਦੇ ਵਿੱਚ ਕਈ ਲੋਕ ਇੱਦਾਂ ਦੇ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਪਰਾਧ ਕੀਤੇ, ਗੁਨਾਹ ਕੀਤੇ ਰੱਜ ਕੇ, ਫਿਰ ਵੀ ਉਹ ਆਜ਼ਾਦ ਫਿਰਦੇ ਨੇ, ਕਿਉਂਕਿ ਸਰਕਾਰਾਂ ਨੂੰ ਖਰੀਦ ਕੇ ਉਹਨਾਂ ਨੇ ਆਪਦੀ ਜੇਬ 'ਚ ਪਾਇਆ ਹੋਇਆ ਹੈ। ਅਦਾਲਤਾਂ ਖਰੀਦ ਲਈਆਂ, ਝੂਠੇ ਨੂੰ ਜਿਹੜਾ ਹੈ ਉਹ ਬਰੀ ਕਰ ਦਿੱਤਾ ਜਾਂਦਾ, ਜਿਹੜਾ ਵਿਚਾਰਾ ਸੱਚਾ ਹੁੰਦਾ ਸੱਚੇ ਨੂੰ ਫਸਾ ਕੇ ਫਿਰ ਉਹਨੂੰ ਬਾਹਰ ਨਹੀਂ ਕੱਢਿਆ ਜਾਂਦਾ। ਸੋ ਸਤਿਗੁਰੂ ਜੀ ਕਹਿੰਦੇ ਨੇ ਕਿ ਧਰਤੀ ਦੀ ਅਦਾਲਤ ਦੇ ਵਿੱਚ ਐਦਾਂ ਕੁਝ ਹੋ ਸਕਦਾ, ਪਰ ਜਿਹੜਾ ਪ੍ਰਮਾਤਮਾ ਦਾ ਘਰ ਹੈ, ਉਹਦੀ ਅਦਾਲਤ ਹੈ, ਉਹ ਆਪ ਸੱਚਾ ਹੈ, ਸੱਚਾ ਆਪ ਸੱਚਾ ਦਰਬਾਰ। ਫਿਰ ਕਹਿੰਦੇ ਉਹਦਾ ਦਰਬਾਰ ਵੀ ਸੱਚਾ ਹੈ। ਉਹ ਪਰਮੇਸ਼ਰ ਦੀ ਜਿਹੜੀ ਕਚਹਿਰੀ ਹੈ ਨਾ, ਉਹ ਸੱਚੀ, ਉਹਦੇ ਵਿੱਚ ਨਾ ਕੋਈ ਰਿਸ਼ਵਤ ਚੱਲਦੀ ਹੈ, ਨਾ ਕਿਸੇ ਦਾ ਕੋਈ ਜ਼ੋਰ ਚੱਲਦਾ ਤੇ ਨਾ ਹੀ ਕੋਈ ਜਿਹੜਾ ਹੈ ਧਨ ਦੇ ਕੇ, ਪੈਸਾ ਦੇ ਕੇ ਰੱਬ ਦੀ ਕਚਹਿਰੀ ਦੇ ਵਿੱਚ ਆਪਣੇ ਆਪ ਨੂੰ ਸੱਚਾ ਸਾਬਤ ਕਰ ਸਕਦਾ ਹੈ। ਸਤਿਗੁਰੂ ਜੀ ਕਹਿੰਦੇ ਭਾਈ ਇਹ ਤਾਂ ਮਾਲਕ ਦੀ ਅਦਾਲਤ ਇੱਦਾਂ ਦੀ ਹੈ ਕਿ ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ, ਕਿ ਗੁਰੂ ਦੇ ਦਰ 'ਤੇ ਤਾਂ ਜਿਹੜਾ ਸੱਚ ਦਾ ਨਿਆਂ ਹੁੰਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਦਰਬਾਰ ਵੀ ਉਹਦਾ ਸੱਚਾ ਹੈ, ਉਹ ਸੁਆਮੀ ਖੁਦ ਮਾਲਕ ਆਪ ਵੀ ਸੱਚਾ ਹੈ, ਜਿਹੜਾ ਕਿ ਨਿਆਂ ਕਰਨ ਵਾਲਾ ਹੈ। ਤਿੱਥੈ ਸੋਹਨ ਪੰਚ ਪਰਵਾਣ। ਫਿਰ ਪਾਤਸ਼ਾਹ ਜੀ ਕਹਿੰਦੇ ਉਸ ਦਰਬਾਰ ਦੇ ਵਿੱਚ ਸੰਤ ਜਨ ਪੰਚ ਪ੍ਰਵਾਨ, ਜਿਹੜੇ ਪੰਚ ਪ੍ਰਵਾਨ ਦੀ ਗੱਲ ਸਤਿਗੁਰੂ ਜੀ ਨੇ ਤੀਜੇ ਅੰਗ ਤੇ ਕੀਤੀ ਹੈ ਨਾ, ਕਿ ਉਹ ਜਿਹੜੇ ਪੰਚ ਪ੍ਰਵਾਨ ਹੁੰਦੇ, ਕਹਿੰਦੇ ਫਿਰ ਮਾਲਕ ਦੇ ਦਰ ਤੇ ਉਹ ਕਬੂਲ ਹੁੰਦੇ ਹਨ, ਉਹ ਪ੍ਰਵਾਨ ਹੋ ਜਾਂਦੇ ਨੇ, ਉਹਨਾਂ ਦਾ ਸਤਿਕਾਰ ਹੁੰਦਾ ਹੈ। ਤੇ ਜਿਹੜੇ ਗੁਨਾਹਗਾਰ ਹੁੰਦੇ ਨੇ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮੱਥੇ ਧਰਮ ਰਾਏ। ਸਤਿਗੁਰੂ ਜੀ ਪਾਵਨ ਬਾਣੀ ਦੇ ਵਿੱਚ ਕਹਿੰਦੇ ਨੇ ਨਾ, ਕਹਿੰਦੇ ਜਿਹੜੇ ਫਿਰ ਪਾਪੀ ਲੋਕ ਨੇ, ਗੁਨਾਹਗਾਰ ਲੋਕ, ਉਹਨਾਂ ਦੀ ਜ਼ਿੰਦਗੀ ਹਾਏ ਹਾਏ ਕਰਦਿਆਂ ਦੀ ਲੰਘਦੀ ਹੈ। ਇਸ ਪ੍ਰਕਾਰ ਦੇ ਨਾਲ ਪਾਤਸ਼ਾਹ ਜੀ ਕਹਿੰਦੇ ਤਿੱਥੈ ਸੋਹਨ ਪੰਚ ਪ੍ਰਵਾਨ, ਕਿ ਅਕਾਲ ਪੁਰਖ ਦੇ ਦਰਬਾਰ ਦੇ ਵਿੱਚ, ਉਹਦੇ ਘਰ ਦੇ ਵਿੱਚ ਜਿਹੜੇ ਸੰਤ ਜਨ ਹਨ, ਰੱਬ ਦੇ ਪਿਆਰੇ ਨੇ, ਉਹੀ ਭਾਈ ਸੋਹਣੇ ਲੱਗਦੇ ਹਨ। ਉਹਨਾਂ ਨੂੰ ਹੀ ਜਿਹੜਾ ਹੈ ਉਹ ਪ੍ਰਵਾਨ ਮੰਨਿਆ ਜਾਂਦਾ, ਉਹਨਾਂ ਨੂੰ ਸਤਿਕਾਰ ਮਿਲਦਾ, ਆਦਰ ਮਿਲਦਾ ਹੈ। ਨਦਰੀ ਕਰਮ ਪਵੈ ਨੀਸਾਣ। ਫਿਰ ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਉੱਪਰ ਜਿਹੜੀ ਰਹਿਮਤ ਦੀ ਨਿਸ਼ਾਨੀ, ਰਹਿਮਤ ਦਾ ਨਿਸ਼ਾਨ, ਬਖਸ਼ਿਸ਼ ਦਾ ਨਿਸ਼ਾਨ ਉਹਨਾਂ ਦੇ ਜੀਵਨ ਦੇ ਅੰਦਰ ਮਾਲਕ ਬਖਸ਼ਿਸ਼ ਕਰ ਦਿੰਦਾ ਹੈ, ਕਿਉਂਕਿ ਉਹ ਪ੍ਰਵਾਨ ਹੋ ਜਾਂਦੇ ਨੇ, ਉਹਨਾਂ ਨੂੰ ਅਕਲ ਆ ਗਈ ਹੈ ਕਿ ਮੈਂ ਜੋ ਧਰਤੀ ਥਾਪ ਰੱਖੀ ਧਰਮਸਾਲ ਪਰਮੇਸ਼ਰ ਨੇ ਧਰਤੀ ਥਾਪੀ ਹੈ ਨਾ, ਧਰਤੀ ਤੇ ਰਹਿਣਾ ਕਿਵੇਂ ਹੈ, ਬੰਦਾ ਬਣ ਕੇ ਕਿਵੇਂ ਜੀਵਨ ਜਿਉਣਾ। ਕਹਿੰਦੇ ਉਹਨਾਂ ਸਾਧੂਆਂ ਨੂੰ, ਉਹਨਾਂ ਰੱਬ ਦੇ ਪਿਆਰਿਆਂ ਨੂੰ ਇਹ ਸੋਝੀ ਆ ਜਾਂਦੀ, ਅਕਲ ਆ ਜਾਂਦੀ, ਤੇ ਉਹਨਾਂ ਨੂੰ ਕਹਿੰਦੇ ਫਿਰ ਪਰਮੇਸ਼ਰ ਦੀ ਰਹਿਮਤ ਦਾ ਨਿਸ਼ਾਨ ਮਿਲ ਜਾਂਦਾ ਹੈ। ਕੱਚ ਪਕਾਈ ਉਥੈ ਪਾਏ। ਕਹਿੰਦੇ ਜਿਸ ਪ੍ਰਕਾਰ ਦੇ ਨਾਲ ਅਦਾਲਤਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਛੋਟੇ ਵੱਡਿਆਂ ਦਾ ਜਿਹੜਾ ਉਹ ਉਹਨਾਂ ਦੇ ਰੁਤਬੇ ਮੁਤਾਬਕ ਮਾਣ ਹੁੰਦਾ ਹੈ, ਉਹਨਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਜਿਸ ਪ੍ਰਕਾਰ ਦੇ ਨਾਲ ਇੱਕ ਸਿਆਣਿਆਂ ਦੀ ਕਹਾਵਤ ਹੈ ਕਿ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਬੰਦੇ ਦੇ ਕੋਲ ਧਨ ਹੋਵੇ, ਧਨ ਇੱਕ ਐਸੀ ਚੀਜ਼ ਹੈ, ਰਾਜਨੀਤਿਕ ਪਾਵਰ ਇੱਕ ਐਸੀ ਚੀਜ਼ ਹੈ, ਇੱਕ ਐਸੀ ਅਵਸਥਾ ਹੈ ਕਿ ਮਨੁੱਖ ਭਾਵੇਂ ਬੇਵਕੂਫ ਵੀ ਹੋਵੇ, ਕਮਲਾ ਵੀ ਹੋਵੇ ਫਿਰ ਵੀ ਉਹਦਾ ਸਤਿਕਾਰ ਕੀਤਾ ਜਾਂਦਾ ਹੈ ਕਿ ਭਾਈ ਇਹ ਵੱਡੇ ਘਰ ਦਾ ਹੈ, ਇਹਦੇ ਕੋਲ ਰਾਜਨੀਤਿਕ ਪਾਵਰ ਹੈ। ਅਤੇ ਰਾਜਨੀਤਿਕ ਪਾਵਰ ਜਿਹੜੀ ਹੈ ਉਹ ਇੱਦਾਂ ਦੀ ਹੈ ਕਿ ਭਾਵੇਂ ਬੰਦਾ ਅਨਪੜ੍ਹ ਕੋਈ ਥੋੜ੍ਹਾ ਪੜ੍ਹਿਆ ਮੰਤਰੀ ਬਣ ਜਾਵੇ, ਡਿਗਰੀਆਂ PhD ਕੀਤੀ ਜਿਹੜੇ ਅਫਸਰ ਹਨ ਉਹਨੂੰ ਸਲੂਟ ਮਾਰਦੇ ਹਨ। ਸੰਸਾਰ ਦੀ ਕਹਾਣੀ ਇਸੇ ਤਰ੍ਹਾਂ ਦੇ ਨਾਲ ਹੈ। ਕਹਿੰਦੇ ਇੱਥੇ ਛੋਟੇ ਵੱਡੇ ਦਾ ਜਿਹੜਾ ਭਾਵ ਕਿ ਤਕੜਿਆਂ ਨੂੰ ਮਾਣ ਮਿਲਦਾ, ਜਿਹੜੇ ਨਿਤਾਣੇ ਗਰੀਬ ਹੁੰਦੇ ਹਨ ਉਹਨਾਂ ਨੂੰ ਮਾਣ ਸਤਿਕਾਰ ਕੋਈ ਨਹੀਂ ਦਿੰਦਾ। ਪਰ ਕਹਿੰਦੇ ਪਰਮਾਤਮਾ ਦਾ ਜਿਹੜਾ ਘਰ ਹੈ, ਵਾਹਿਗੁਰੂ ਜੀ ਦੀ ਕਚਹਿਰੀ ਹੈ ਨਾ, ਕੱਚ ਪਕਾਈ ਉੱਥੇ ਪਾਏ। ਕਹਿੰਦੇ ਉੱਥੇ ਤਾਂ ਕਰਮਾਂ ਦਾ ਹਿਸਾਬ ਕਿਤਾਬ ਹੁੰਦਾ, ਚੰਗੇ ਮੰਦੇ ਪਰਖੇ ਜਾਂਦੇ ਹਨ। ਕੱਚ ਪਕਾਈ, ਕੱਚੇ ਜਾਂ ਪੱਕੇ, ਫਿਰ ਉੱਥੇ ਵੇਖੇ ਜਾਂਦੇ ਨੇ। ਉੱਥੇ ਧਨ ਨਹੀਂ ਵੇਖਿਆ ਜਾਂਦਾ, ਉੱਥੇ ਇਹ ਨਹੀਂ ਵੇਖਿਆ ਜਾਂਦਾ ਕਿ ਭਾਈ ਤੂੰ ਜਿਹੜਾ ਹੈ ਉਹ ਸੰਸਾਰ ਦੇ ਵਿੱਚ ਰਾਜ ਭਾਗ ਭੋਗ ਕੇ ਆਇਆ, ਤੂੰ ਕਿਸੇ ਦੇਸ਼ ਦਾ ਮੰਤਰੀ ਸੀ, ਤੂੰ ਪ੍ਰਧਾਨ ਮੰਤਰੀ ਸੀ, ਤੇਰੇ ਕੋਲ ਇੰਨੀ ਪਾਵਰ ਸੀ, ਇੰਨਾ ਧਨ ਸੀ ਤੇਰੇ ਕੋਲ। ਇਹ ਸਭ ਕੁਝ ਕਹਿੰਦੇ ਨਹੀਂ ਵੇਖਿਆ ਜਾਂਦਾ, ਕਿਉਂਕਿ ਸਤਿਗੁਰੂ ਜੀ ਕਹਿੰਦੇ ਨੰਗਾ ਦੋਜਕ ਚਾਲਿਆ ਦਿਸੈ ਖਰਾ ਡਰਾਵਣਾ। ਵਾਹਿਗੁਰੂ ਮਾਲਕ ਦੇ ਘਰ ਦੇ ਵਿੱਚ ਤਾਂ ਸਭ ਕੁਝ ਇੱਥੇ ਛੱਡ ਕੇ ਜਿਹੜੀਆਂ ਇਹ ਦੌਲਤਾਂ, ਸ਼ੋਹਰਤਾਂ, ਰਾਜਨੀਤਿਕ ਪਾਵਰਾਂ ਝੂਠੀਆਂ, ਇਹ ਤਾਂ ਇੱਥੇ ਹੀ ਰਹਿ ਜਾਂਦੀਆਂ। ਕੱਚ ਪਕਾਈ ਕਹਿੰਦੇ ਕੱਚੇ ਪੱਕੇ ਦੀ ਪਰਖ ਤਾਂ ਵਾਹਿਗੁਰੂ ਜੀ ਦੇ ਘਰ ਦੇ ਵਿੱਚ ਹੁੰਦੀ ਹੈ। ਉੱਥੇ ਜਾ ਕੇ ਫਿਰ ਕਹਿੰਦੇ ਕੱਚਾ ਤੇ ਜਾਂ ਪੱਕਾ ਇਨਸਾਨ ਉੱਥੇ ਪਤਾ ਲੱਗਦਾ ਹੈ। ਉੱਥੇ ਪਰਖੇ ਜਾਂਦੇ ਨੇ ਕਿ ਭਾਈ ਕੌਣ ਮਨੁੱਖ ਕਿੱਦਾਂ ਦੇ ਕਰਮ ਕਰਕੇ ਆਇਆ, ਕੌਣ ਕਿੱਦਾਂ ਦੇ ਕਰਮ ਕਮਾ ਕੇ ਆਇਆ। ਤਾਂ ਹੀ ਬਾਬਾ ਫਰੀਦ ਸਾਹਿਬ ਜੀ ਨੇ ਪਾਵਨ ਬਾਣੀ ਦੇ ਵਿੱਚ ਸਮਝਾਇਆ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਔਰ ਇਹ ਜਿਹੜਾ ਸਾਰਾ ਸ਼ਲੋਕ ਹੈ, ਸਾਰੇ ਸ਼ਲੋਕ ਦੇ ਵਿੱਚ ਪਹਿਲਾਂ ਬਾਬਾ ਫਰੀਦ ਸਾਹਿਬ ਜੀ ਨੇ ਮੌਤ ਦੀ ਵਿਚਾਰ ਕੀਤੀ ਹੈ ਤੇ ਜਿਹੜੀ ਅਖੀਰਲੀ ਪੰਕਤੀ ਇਹਦੇ ਵਿੱਚ ਫਿਰ ਇਹ ਨਿਚੋੜ ਕੱਢ ਦਿੱਤਾ ਕਿ ਉਹ ਅਮਲ ਜਿਹੜੇ ਮਾਲਕ ਦੀ ਦਰਗਾਹ ਦੇ ਵਿੱਚ ਤੇਰੇ ਕੰਮ ਆਉਣਗੇ, ਜਿਹੜੇ ਅਮਲ, ਜਿਹੜੇ ਚੰਗੇ ਨੇਕ ਕਰਮ ਤੂੰ ਧਰਮ ਦੇ ਮਾਰਗ 'ਤੇ ਚੱਲ ਕੇ ਜਿਹੜੇ ਕੀਤੇ ਹਨ। ਸੋ ਹਜ਼ੂਰ ਸੱਚੇ ਪਾਤਸ਼ਾਹ ਜੀ ਕਹਿੰਦੇ ਚੰਗੇ ਮੰਦੇ ਅਮਲ ਫਿਰ ਉੱਥੇ ਪਰਖੇ ਜਾਂਦੇ ਹਨ। ਨਾਨਕ ਗਿਆ ਜਾਪੈ ਜਾਏ। ਹੁਣ ਸਤਿਗੁਰੂ ਜੀ ਨੇ ਇਹ ਅੰਮ੍ਰਿਤ ਬਾਣੀ ਦੇ ਵਿੱਚ ਸਮਝਾ ਦਿੱਤਾ ਹੈ ਕਿ ਉਸ ਮਾਲਕ ਦੇ ਦਰ ਤੇ ਚੰਗੇ ਮੰਦੇ ਜਿਹੜੇ ਕਰਮ ਉਹ ਪਰਖੇ ਜਾਂਦੇ ਹਨ। ਤੇ ਪਾਤਸ਼ਾਹ ਜੀ ਕਹਿੰਦੇ, ਐ ਮਨੁੱਖ, ਨਾਨਕ ਗਿਆ ਜਾਪੈ ਜਾਏ, ਇਹ ਸਮਝ ਫੇਰ ਹੀ ਆਉਂਦੀ ਹੈ ਜਦੋਂ ਇਨਸਾਨ ਗੁਰੂ ਚਰਨਾਂ ਦੇ ਵਿੱਚ ਜਾਂਦਾ ਹੈ, ਗੁਰੂ ਕੋਲ ਜਾ ਕੇ ਬਹਿੰਦਾ ਹੈ, ਸਤਿਗੁਰੂ ਜੀ ਕੋਲ ਬਾਣੀ ਦੀ ਵਿਚਾਰ ਕਰਦਾ, ਬਾਣੀ ਸੁਣਦਾ, ਫਿਰ ਕਹਿੰਦੇ ਇਹਦੀ ਸਮਝ ਆਉਂਦੀ ਹੈ ਤੇ ਇਨਸਾਨ ਨੂੰ ਫਿਰ ਆਪਦੇ ਜੀਵਨ ਨੂੰ ਵੀ ਵੇਖਣਾ ਆ ਜਾਂਦਾ ਹੈ ਕਿ ਮੈਂ ਕਿੱਦਾਂ ਦਾ ਮਨੁੱਖ ਹਾਂ। ਨਹੀਂ ਤਾਂ ਇਨਸਾਨ ਸਾਰੀ ਜ਼ਿੰਦਗੀ ਜਦੋਂ ਤੋਂ ਸੁਰਤ ਸੰਭਾਲਦਾ ਉਦੋਂ ਤੋਂ ਲੈ ਕੇ ਮਰਨ ਤੱਕ ਦੂਜਿਆਂ ਦੇ ਵਿੱਚ ਨੁਕਸ ਕੱਢਦਾ ਰਹਿੰਦਾ ਹੈ ਕਿ ਭਾਈ ਉਹ ਬੰਦਾ ਕਿਵੇਂ ਹੈ, ਉਹ ਮਾਈ ਕਿਵੇਂ ਹੈ, ਉਹ ਇੱਦਾਂ ਦੇ ਕਰਮ ਕਰਦਾ ਇਨਸਾਨ। ਇਹ ਦੂਜਿਆਂ ਦੇ ਵਿੱਚ ਨੁਕਸ ਬਹੁਤ ਜ਼ਿਆਦਾ ਲੱਭਦਾ, ਪਰ ਆਪਣੀ ਜ਼ਿੰਦਗੀ ਦੀ ਪੜਚੋਲ ਨਹੀਂ ਕਰਦਾ, ਆਪਣੀ ਜ਼ਿੰਦਗੀ ਨੂੰ ਸਵਾਰਨਾ ਨਹੀਂ ਚਾਹੁੰਦਾ, ਦੂਜਿਆਂ ਦੇ ਨੁਕਸ ਵੇਖਦਾ, ਦੂਜਿਆਂ ਦੇ ਔਗਣ ਵੇਂਹਦਾ ਹੈ। ਪਰ ਇਹ ਮਨੁੱਖ ਗੁਰੂ ਕੋਲ ਆ ਕੇ ਸਭ ਤੋਂ ਪਹਿਲਾਂ ਕੀ ਕਰ, ਆਪਣਾ ਆਪ ਸਵਾਰ। ਜੇਕਰ ਆਪਣਾ ਆਪ ਸਵਾਰੇਗਾ ਤਾਂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਸਮਝਾਉਣਾ ਕੀਤਾ, ਕਹਿੰਦੇ ਆਪ ਸਵਾਰਹਿ ਮੈਂ ਮਿਲਹਿ, ਮੈਂ ਮਿਲਿਆ ਸੋ ਕੋਈ ਫਰੀਦਾ, ਜੇ ਤੂੰ ਮੇਰਾ ਹੋਇ ਰਹੈ ਸਭ ਜਗ ਤੇਰਾ ਹੋਏ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆਪਣਾ ਆਪ ਜਦੋਂ ਸਵਾਰ ਲਵੇਂਗਾ, ਆਪ ਸਵਾਰੈ ਮੈਂ ਮਿਲੈ, ਅਕਾਲ ਪੁਰਖ ਦੇ ਨਾਲ ਤੇਰੀ ਸਾਂਝ ਬਣੇਗੀ, ਪ੍ਰਾਪਤੀ ਹੋਵੇਗੀ। ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਫਿਰ ਸਾਰਾ ਸੰਸਾਰ ਤੈਨੂੰ ਆਪਣਾ ਨਜ਼ਰ ਆਵੇਗਾ। ਫਿਰ ਤੂੰ ਜਿਹੜੀ ਇਹ ਧਰਤੀ ਥਾਪ ਰੱਖੀ ਧਰਮਸਾਲ ਹੈ ਨਾ, ਇੱਥੇ ਇਸ ਧਰਤੀ 'ਤੇ ਰਹਿੰਦਿਆਂ ਹੋਇਆਂ ਹੇ ਮਨੁੱਖ ਕਦੇ ਵੀ ਮਾੜੇ ਕਰਮਾਂ ਦੇ ਰਸਤੇ ਵੱਲ ਨਹੀਂ ਤੁਰੇਗਾ, ਪਾਪਾਂ ਦੇ ਗੁਨਾਹਾਂ ਦੇ ਮਾਰਗ ਵੱਲ ਨਹੀਂ ਜਾਵੇਂਗਾ, ਕਿਉਂਕਿ ਤੈਨੂੰ ਸੋਝੀ ਆ ਜਾਵੇਗੀ ਕਿ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਦਰ 'ਤੇ ਕੱਚ ਪਕਾਈ ਉੱਥੇ ਪਾਏ ਕਿ ਉੱਥੇ ਪਰਖੇ ਜਾਣੇ ਨੇ। ਤੇ ਜੇਕਰ ਸੁਰਖਰੂ ਹੋਵੇਂਗਾ, ਤੇਰੇ ਕਰਮ ਚੰਗੇ ਹੋਵਣਗੇ, ਨੇਕ ਕਰਮ ਕਮਾ ਕੇ ਜਾਵੇਂਗਾ, ਪਰਮੇਸ਼ਰ ਦਾ ਨਾਮ ਤੇਰੇ ਪੱਲੇ ਦੇ ਵਿੱਚ ਹੋਵੇਗਾ। ਤੇ ਸਤਿਗੁਰੂ ਜੀ ਕਹਿੰਦੇ ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਭਾਈ ਉਹਨਾਂ ਦੇ ਲੇਖੇ ਫਿਰ ਖਤਮ ਹੋ ਜਾਂਦੇ ਹਨ, ਉਹਨਾਂ ਦਾ ਲੇਖਾ ਅਕਾਲ ਪੁਰਖ ਆਪ ਨਿਬੇੜ ਦਿੰਦਾ, ਜਿਹੜੇ ਗੁਰੂ ਵਾਲੇ ਬਣ ਜਾਂਦੇ ਹਨ, ਜਿਹੜੇ ਗੁਰੂ ਦੀ ਬਾਣੀ ਪੜ੍ਹਦੇ ਨੇ, ਗੁਰੂ ਦੇ ਦੱਸੇ ਮਾਰਗ 'ਤੇ ਚੱਲਦੇ ਹਨ ਤੇ ਆਪਣੇ ਮਨੁੱਖਾ ਜੀਵਨ ਦਾ ਫਰਜ਼ ਸਮਝ ਕਰਕੇ ਜੋ ਇਨਸਾਨ ਨੂੰ ਕਰਨਾ ਚਾਹੀਦਾ। ਗੁਰੂ ਦੀ ਮੱਤ ਲੈ ਕੇ ਆਪਣਾ ਜੀਵਨ ਬਸਰ ਕਰਦੇ ਹਨ, ਉਹ ਫਿਰ ਪੰਚ ਪ੍ਰਵਾਨ ਪੰਚ ਪ੍ਰਧਾਨ ਬਣ ਜਾਂਦੇ ਨੇ। ਤੇ ਤਿੱਥੈ ਸੋਹੈ ਪੰਚ ਪ੍ਰਵਾਨ, ਉਹ ਫਿਰ ਮਾਲਕ ਦੇ ਦਰ 'ਤੇ ਸੋਹਣੇ ਲੱਗਦੇ ਹਨ, ਕਬੂਲ ਹੁੰਦੇ ਨੇ, ਉਹ ਪ੍ਰਵਾਨ ਹੋ ਜਾਂਦੇ ਨੇ, ਉਹਨਾਂ ਨੂੰ ਸਤਿਕਾਰ ਮਿਲਦਾ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਸ ਅੰਮ੍ਰਿਤ ਬਾਣੀ ਦੇ ਵਿੱਚ ਗੁਰਮੁਖੋ ਇਹ ਸਾਨੂੰ ਸੁਮੱਤ ਸੋਝੀ ਬਖਸ਼ਿਸ਼ ਕੀਤੀ ਹੈ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਸਾਨੂੰ ਜ਼ਿੰਦਗੀ ਜਿਉਣ ਦੀ ਸੋਝੀ ਆ ਜਾਵੇ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ। ਜੋ ਗੁਰੂ ਸਾਹਿਬ ਜੀ ਨੇ ਸਾਨੂੰ ਸੁਮੱਤ ਸੋਝੀ ਬਖਸ਼ੀ ਹੈ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਆਓ ਸਤਿਗੁਰੂ ਜੀ ਦੇ ਪਾਵਨ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਜੀ। ਸਮੁੱਚੀ ਸਾਧ ਸੰਗਤ ਮਿਲ ਕੇ ਕਰੋ ਕਿਰਪਾਲਤਾ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ।